Preview.
ਚੱਲ ਚੱਲ ਚੱਲ, ਬੰਦ ਕਰ ਲਾਈਟ, ਉਹ ਲਾਈਟ ਬੰਦ ਕਰ।
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਬਲੈਕ ਆਊਟ ਆਦੇਸ਼ਾਂ ਦੇ ਚੱਲਦਿਆਂ ਗੁਰਦਾਸਪੁਰ ਅਤੇ ਬਟਾਲਾ ਸ਼ਹਿਰ 'ਚ ਸਾਇਰਨ ਵਜਾ ਕੇ ਸਾਰੇ ਸ਼ਹਿਰ ਦੀ ਬੱਤੀ ਬੰਦ ਕਰਕੇ ਸੜਕਾਂ ਤੇ ਵੀ ਬਹੁਤ ਘੱਟ ਵਾਹਨ ਚੱਲੇ ਅਤੇ ਉੱਥੇ ਹੀ ਇਹ ਜ਼ਰੂਰ ਦੇਖਣ ਨੂੰ ਮਿਲਿਆ ਕਿ ਕੁਝ ਲੋਕਾਂ ਵੱਲੋਂ ਵਾਹਨਾਂ ਦੀਆਂ ਲਾਈਟਸ ਔਨ ਕਰਕੇ ਗੱਡੀਆਂ ਚਲਾਈਆਂ ਜਾ ਰਹੀਆਂ ਸਨ, ਜਿਨ੍ਹਾਂ ਨੂੰ ਸਿਵਲ ਡਿਫੈਂਸ ਅਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਅਪੀਲ ਕਰਕੇ ਬੰਦ ਕਰਵਾਇਆ ਗਿਆ ਅਤੇ ਗੱਡੀਆਂ ਨੂੰ ਸੜਕ ਕਿਨਾਰੇ ਖੜੇ ਕਰਨ ਦੀ ਅਪੀਲ ਕੀਤੀ ਗਈ।
ਨਿੱਕੀਆਂ ਲਾਈਟਾਂ ਬੰਦ ਕਰੋ ਵੀਰ ਜੀ।
ਸਾਰਿਆਂ ਨੂੰ ਅਡਾਪਟ ਕੀਤਾ ਹੋਇਆ। ਭਾਜੀ, ਹਰ ਜਗ੍ਹਾ, ਹਰ ਜਗ੍ਹਾ ਕੀਤਾ ਹੋਇਆ।
ਹਾਂਜੀ।
ਲਾਈਟ ਬੰਦ।
ਲਾਈਟ।
ਇੱਕ ਜਿਹਨੂੰ ਕਹਿੰਦੇ ਕਿ ਨਕਲੀ ਮੌਕ ਡਰਿਲ, ਲੋਕਾਂ ਨੂੰ ਦੱਸਣ ਵਾਸਤੇ ਅਗਰ ਕੋਈ ਇੰਸੀਡੈਂਟ ਵੱਧਦੇ ਆ ਤੇ ਅਸੀਂ ਉਸ ਨੂੰ ਕਿਸ ਤਰ੍ਹਾਂ ਫੇਸ ਕਰਨਾ ਵਾ, ਕਿਉਂਕਿ ਸਾਡਾ ਜੋ ਵੀ ਚੰਗੇ ਨਾਗਰਿਕ ਹੁੰਦਾ ਇਹੋ ਹੀ ਪਹਿਚਾਣ ਆ ਕਿ ਆਪਣਾ ਪ੍ਰਸ਼ਾਸਨ ਜੋ ਹਦਾਇਤਾਂ ਨੂੰ ਇਨ ਬਿਨ ਅਸੀਂ ਲਾਗੂ ਕਰਨਾ ਤੇ ਹੋਰਨਾਂ ਨੂੰ ਲਾਗੂ ਕਰਨ ਵਾਸਤੇ ਪ੍ਰੇਰਿਤ ਕਰਨਾ।
ਇਹ ਵੀ ਲੱਗਦਾ ਪਿਆ ਕਿ ਕੁਝ ਲੋਕਾਂ ਨੂੰ ਅਵੇਅਰਨੈਸ ਘੱਟ ਹੈ, ਸ਼ਾਇਦ ਹਜੇ ਵੀ ਅਵੇਅਰਨੈਸ ਕਰਨ ਦੀ, ਅਵੇਅਰ ਕਰਨ ਦੀ ਜਾਂ ਲੋਕਾਂ ਨੂੰ ਜਾਗਰੂਕ ਖੁਦ ਹੋਣ ਦੀ ਲੋੜ ਜ਼ਿਆਦਾ।
ਸਰ, ਇਸ ਤਰ੍ਹਾਂ ਕਿ ਸਾਡੇ 'ਚ ਇੱਕ ਨਾ ਹੈਗਾ ਕਲਚਰ ਕਿ ਆਪਾਂ ਜਿਹੜਾ ਨਾ ਆਫਤ ਨੂੰ ਇੱਕ ਬਹੁਤ ਛੋਟਾ ਜਿਹਾ ਲੈਂਦੇ ਹਾਂ, ਕੋਈ ਇਹਨੂੰ ਬਹੁਤਾ ਇਹਨੂੰ ਮਾਇਨਾ ਨਹੀਂ ਦਿੰਦੇ, ਜਿਹਦੇ ਕਰਕੇ ਇਹ ਲੋਕ ਜਿਹੜੇ ਚੱਲ ਰਹੇ ਆ। ਅਗਰ ਇਹ ਲੋਕ ਇਸ ਚੀਜ਼ ਨੂੰ ਜਾਣਦੇ ਹੁੰਦੇ, ਅੱਜ ਇਹ ਵੀ ਲੋਕ ਘਰਾਂ ਜਾਂ ਕਿਤੇ ਬ੍ਰੇਕ ਮਾਰ ਕੇ, ਠੀਕ ਹੈ ਜ਼ਰੂਰੀ ਜਾ ਰਹੇ ਹੋ, ਲੇਟ ਹੋ ਗਏ ਹੋ, ਬ੍ਰੇਕ ਮਾਰ ਕੇ ਰੁਕ ਜਾਓ, ਆਪਾਂ ਪ੍ਰਸ਼ਾਸਨ ਦਾ ਸਾਥ ਦੇਣਾ ਵਾ।
ਬਿਲਕੁਲ, ਮੇਰੇ ਖਿਆਲ ਨਾਲ ਇਹ ਜ਼ਰੂਰੀ ਸ਼ਾਇਦ ਆਪਾਂ ਦੇ ਲੋਕਾਂ ਵਾਸਤੇ ਵੀ ਜ਼ਰੂਰੀ ਹੈ, ਆਪਣੀ ਆਪਣੀ ਜਾਨ ਆਪਣੀ ਪਿਆਰੀ, ਕਿਉਂਕਿ ਹਾਲਾਤ ਕਿਸੇ ਵੇਲੇ ਵੀ ਜੇ ਕਹਿੰਦੇ ਬਣ ਸਕਦੇ ਤੇ ਇਹੀ ਬਲੈਕ ਆਊਟ ਹੋਏ।
ਸਾਰਿਆਂ ਇਹ ਲੋਕ ਜਿਹੜਾ ਫਿਰ ਕੱਲ ਨੂੰ ਆ ਹੋਰਨਾਂ ਨੂੰ ਲੈ ਕੇ ਕਰਨ ਵਾਲੇ ਜਾਂ ਹਾਦਸੇ ਦੇ ਕਾਰਨ ਲੋਕ ਇਹ ਬਣਨਗੇ, ਇਹੋ ਲੋਕ ਹੀ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਆਪਾਂ ਲਾਈਟਾਂ, ਠੀਕ ਹੈ ਕੁਝ ਗੱਡੀਆਂ ਹੈਗੀਆਂ ਇਹਨਾਂ ਦੇ ਦੁਕਾਨਾਂ ਵਾਲੇ ਕੈਮਰੇ ਆਟੋਮੈਟਿਕ ਲਾਈਟ ਜਗਦੀ ਪਈ ਆ, ਕੋਈ ਬਿਲਡਿੰਗਾਂ ਦੇ ਜਿਹੜੇ ਇਨਵੇਟਰ ਤੇ ਵੀ ਜਗਦੇ ਪਏ ਆ, ਪਰ ਲੋਕਾਂ ਨੂੰ ਅਵੇਅਰ ਚਾਹੀਦਾ ਕਿ ਅਸੀਂ ਉਹ ਲਾਈਟਾਂ ਆਲਰੇਡੀ ਆਪਾਂ ਆਫ ਕਰਕੇ ਜਾਈਏ। ਇੱਕ ਪ੍ਰਸ਼ਾਸਨ ਵੱਲੋਂ ਹਦਾਇਤ ਹੈ ਕਿ ਆਪਾਂ black out mean black out. ਅਗਰ ਕਿਸੇ ਦਾ ਹੋ ਜੇ ਫਿਰ ਆਪਾਂ ਕਹਿੰਦੇ ਕਿ ਸਰਕਾਰ ਨਹੀਂ ਆਈ। ਹੁਣ ਸਰਕਾਰ ਦਾ ਜੋ ਕੰਮ ਹੈ ਸਰਕਾਰ ਨੇ ਉਹ ਕਰਨਾ, ਬਾਕੀ ਲੋਕਾਂ ਨੇ ਖੁਦ ਕਰਨਾ ਹੁੰਦਾ ਵਾ। ਤੇ ਇਹ ਜ਼ਿੰਮੇਵਾਰੀ ਖੁਦ ਦੀ ਆ ਸਭ ਦੀ, ਜਿੰਨੀ ਵੀ ਆ, ਤੇ ਆਪਾਂ ਖੁਦ ਹੀ ਜ਼ਿੰਮੇਵਾਰੀ ਨੂੰ ਪਛਾਣੀਏ ਤੇ ਇੱਕ ਚੰਗੇ ਨਾਗਰਿਕ ਹੋਣ ਦਾ ਸਬੂਤ ਦਈਏ।
ਅੱਗੇ ਆਦੇਸ਼ ਹੈ ਜੀ, ਅੱਧੇ ਘੰਟੇ ਦਾ ਬਲੈਕ ਆਊਟ ਹੋਏਗਾ ਤੇ 9:29 ਮਿੰਟ ਤੇ ਦੁਬਾਰਾ ਹੁੱਟਰ ਕੀਤਾ ਜਾਏਗਾ ਫਿਰ ਇੱਕ ਵਾਰੀ, ਜਿਸ ਦੇ ਨਾਲ ਬਲੈਕ ਆਊਟ ਦੀ ਸਮਾਪਤੀ ਹੋਏਗੀ।
ਇੱਕ ਮੈਸੇਜ ਇਹ ਇਸ ਮੌਕ ਡਰਿਲ, ਇਹਨੂੰ ਵੀ ਇੱਕ ਮੌਕ ਡਰਿਲ ਹੀ ਕਹਾਂਗੇ।
ਇਹ ਬਲੈਕ ਆਊਟ ਦੀ ਮੌਕ ਡਰਿਲ ਸੀ, ਮੌਕ ਡਰਿਲ ਆ। ਸਵੇਰੇ ਜਿਹੜੀ ਆਪਾਂ ਕੀਤੀ ਆ ਉਹ ਜਿਹੜੀ ਸੀਗੀ ਸਾਡੀ ਰੈਸਕਿਊ ਮੌਕ ਡਰਿਲ ਸੀਗੀ। ਇਹਦਾ ਅਲੱਗ ਮੋਟਿਵ ਆ, ਉਹਦਾ ਅਲੱਗ ਮੋਟਿਵ ਆ। ਇਹਦਾ ਜੇ ਕੋਈ ਵੀ ਮੰਨ ਲਓ ਏਅਰ ਸਟ੍ਰਾਈਕ ਹੁੰਦੀ ਹੈ ਸਾਡੇ ਤੇ, ਉਸ ਟਾਈਮ ਜਿਹੜੀ ਹੈ ਸਰਕਾਰ ਵੱਲੋਂ ਬੱਤੀ ਬੰਦ ਕੀਤੀ ਜਾਣੀ ਹੈ। ਸ਼ਹਿਰ ਵਾਸੀਆਂ ਨੂੰ ਅਪੀਲ ਆ ਵੀ ਉਸ ਸਮੇਂ ਆਪਣਾ ਕੋਈ ਵੀ ਜਨਰੇਟਰ, ਕੋਈ ਚੁੱਲ੍ਹਾ, ਕੋਈ ਲਾਈਟ, ਕੋਈ ਬੀੜੀ, ਸਿਗਰਟ, ਕਿਸੇ ਵੀ ਕਿਸਮ ਦੀ ਰੋਸ਼ਨੀ ਜਿਹੜੀ ਆ ਉਹ ਨਾ ਬਣਾਈ ਜਾਵੇ, ਜਿਹਦੇ ਨਾਲ ਸਾਡੇ ਉੱਤੇ ਅਟੈਕ ਹੋਣ ਤੋਂ ਬਚ ਸਕੇ। ਇਹ ਇੱਕ ਉਹਦੀ ਰਿਹਰਸਲ ਆ।
ਬਿਲਕੁਲ ਅੱਜ ਇਸੇ ਕਰਕੇ ਬਿਲਕੁਲ, ਅੱਜ ਇਸੇ ਕਰਕੇ ਸ਼ਾਇਦ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਕਿ ਆਪਣੀਆਂ ਲਾਈਟਸ ਬੰਦ ਰੱਖਣ, ਜਨਰੇਟਰ ਬੰਦ।
ਕੀਤੀ ਗਈ। ਲਾਈਟ, ਸੋਲਰ ਲਾਈਟ, ਸਾਰੀਆਂ ਚੀਜ਼ਾਂ ਨੂੰ ਬੰਦ ਰੱਖਣ ਲਈ ਕਿਹਾ ਗਿਆ ਤੇ ਇਹ ਸਾਡੀ ਆਪਣੀ ਸੁਰੱਖਿਆ ਵਾਸਤੇ ਆ। ਫੋਰਸਿਸ ਤੇ ਆਪਣੇ ਤੌਰ ਤੇ ਲੱਗੀਆਂ ਨੇ ਸਾਰੀਆਂ, ਲੇਕਿਨ ਕੁਝ ਫਰਜ਼ ਸਾਡੇ ਜਿਹੜੇ ਆ ਪਬਲਿਕ ਦੇ ਵੀ ਬਣਦੇ ਆ, ਉਹ ਵੀ ਸਾਨੂੰ ਨਿਭਾਉਣੇ ਪੈਣਗੇ।